ਮੈਂ ਗੱਲ ਕਰ ਰਿਹਾ ਸੀਗਾ Giani Harpreet Singh ਜੀ ਹੋਰਾਂ ਬਾਰੇ, ਉਹ ਵੀ ਹੁਣ ਬੋਲੇ ਥੋੜ੍ਹਾ ਜਿਹਾ, ਕਿਉਂਕਿ ਜਿਹੜਾ ਉਹਨਾਂ ਦੀ ਜਾਂਚ ਚੱਲ ਰਹੀ ਸੀ ਉਹਦੇ ਵਾਸਤੇ ਹੋਰ ਟਾਈਮ ਵਧਾਇਆ ਗਿਆ ਕੱਲ੍ਹ।
ਜੀ।
ਹੁਣ ਉਹ ਉਹਨਾਂ ਨੇ ਵੀ ਇਸ ਸਵਾਲ 'ਤੇ ਇੱਕ ਸਵਾਲੀਆ ਨਿਸ਼ਾਨ ਜਿਹਾ ਫੇਰ ਲਾਤਾ।
ਦੇਖੋ, Giani Harpreet Singh ਬੋਲੇ, ਔਰ ਕਮਾਲ ਦੀ ਗੱਲ ਦੇਖੋ, Giani Harpreet Singh ਜਿਵੇਂ ਹੀ ਆਪਾਂ ਇੱਥੋਂ ਪ੍ਰੋਗਰਾਮ ਫਿਨਿਸ਼ ਕੀਤਾ, ਅੰਤਰਿਮ ਕਮੇਟੀ ਦੀ ਮੀਟਿੰਗ ਬਾਰੇ ਖਬਰ ਆ ਰਹੀ ਸੀ ਤੇ ਮੈਂ ਕਿਹਾ ਜੀ ਆਪਾਂ ਨੂੰ ਵੇਟ ਕਰਨਾ ਚਾਹੀਦਾ, ਜਦੋਂ ਸਾਰੀਆਂ ਚੀਜ਼ਾਂ ਸਾਫ਼ ਹੋ ਜਾਣਗੀਆਂ, ਨਿੱਤਰ ਜਾਣਗੀਆਂ, ਆਪਾਂ ਇਹਦੇ ਤੇ ਕੱਲ੍ਹ ਨੂੰ ਗੱਲ ਕਰ ਲਾਂਗੇ।
ਹੂੰ ਹਾਂ, ਕਮੈਂਟ ਆ ਰਹੇ ਇਸ ਵਿੱਚ ਬਿਲਕੁਲ। ਹੂੰ
ਕੋਈ ਗੱਲ ਵਿਦਆਊਟ ਫੈਕਟ ਚਲੀ ਜਾਵੇ ਔਨ ਏਅਰ ਤੇ ਠੀਕ ਨਹੀਂ ਹੈ, ਫਿਰ ਉਹਦੇ 'ਚ ਕਰੈਕਸ਼ਨ ਕਰਨੀ ਪਵੇਗੀ ਜਾਂ ਮਾਫੀ ਮੰਗਣੀ ਪਵੇਗੀ, ਤਾਂ ਉਹਦੇ ਤੋਂ ਆਪਾਂ ਬਚ ਜਾਈਏ।
ਜੀ ਬਿਲਕੁਲ।
ਤਾਂ ਮੈਂ ਹਾਲੇ ਰਸਤੇ 'ਚ ਹੀ ਸੀ ਮੇਰੇ ਖਿਆਲ ਦੇ ਨਾਲ, ਨਹੀਂ ਘਰ ਪਹੁੰਚਿਆ, ਮੇਰੀ ਵਾਟ ਤੁਹਾਨੂੰ ਪਤਾ ਵੀਹ ਪੱਚੀ ਮਿੰਟ ਦੀ ਹੋਏਗੀ,
ਹੂੰ ਜੀ ਜੀ।
ਤੇ ਉਹ ਲੋਈ ਦੀ ਬੁੱਕਲ ਮਾਰੀ, ਪਿੰਡ ਤੋਂ ਬਾਹਰ ਸੀ ਸੱਚ, ਲਓ ਮੈਨੂੰ ਯਾਦ ਆ ਗਿਆ, ਤੇ ਘਰ ਦੇ ਨੇੜੇ ਸੀ, ਲੋਈ ਦੀ ਬੁੱਕਲ ਮਾਰੇ, ਉਹ ਉਦੋਂ ਤੱਕ ਕੈਮਰਿਆਂ ਦੇ ਸਾਹਮਣੇ ਆ ਚੁੱਕੇ ਸੀ ਜਾਂ ਕਹਿ ਲਓ ਕਿ ਸੋਸ਼ਲ ਮੀਡੀਆ ਤੇ ਆ ਚੁੱਕੇ ਸੀ।
ਹੂੰ ਜੀ।
ਯਾਨੀ ਉਹਨਾਂ ਨੇ ਸਾਰੇ ਇਸ ਅੰਤਰਿਮ ਕਮੇਟੀ ਵਾਲੇ ਜੋ ਫੈਸਲੇ ਸੀ ਉਹਨਾਂ ਤੇ ਰਿਐਕਟ ਕਰਨ ਲੱਗਿਆਂ ਕੁਝ ਮਿੰਟ ਲਾਏ, ਔਰ ਰਿਐਕਟ ਵੀ ਉਹਨਾਂ ਨੇ ਬਾਕਮਾਲ ਤਰੀਕੇ ਨਾਲ ਕੀਤਾ ਕਿ ਦੇਖੋ ਜੀ, ਇੱਕ ਤਾਂ ਆਪ ਹੀ ਦਰਖਾਸਤ ਦਿੱਤੀ ਹੈ ਇਹਨਾਂ ਨੇ, ਦੂਸਰਾ ਅਣਅਧਿਕਾਰਤ ਕਮੇਟੀ ਦਾ ਗਠਨ ਕਰ ਦਿੱਤਾ, ਨਾਲ ਇੱਕ ਉਹਨਾਂ ਨੇ ਮਹਾਭਾਰਤ ਦੀ ਮਿਸਾਲ ਦਿੱਤੀ ਕਿ ਇੱਕ ਪਾਸੇ ਭੀਸ਼ਮ ਪਿਤਾਮਾ ਵਰਗੇ ਮਹਾਰਥੀ ਬੰਦੇ ਯਾਰ ਉਹ ਖਲੋਤੇ ਸਨ, ਖਲੋਤੇ ਕਿਹਦੇ ਨਾਲ ਸੀਗੇ?
ਹੂੰ ਹੂੰ ਜੀ। ਹੂੰ ਹੂੰ
ਦਰਯੋਧਨ ਤੇ ਮਾਮਾ ਸ਼ਕੂਨੀ ਦੇ ਨਾਲ।
ਜੀ।
ਯਾਨੀ ਇਧਰ ਅਧਰਮ ਸੀ ਤੇ ਦੂਜੇ ਪਾਸੇ ਦੂਜੇ ਪਾਸੇ ਪਾਂਡਵ ਸਨ, ਯਾਨੀ ਧਰਮ।
ਹੂੰ ਜੀ।
ਤੇ ਦੇਖ ਲਓ ਵੀ ਧਰਮ ਦੀ ਜਿੱਤ ਹੋਈ ਸੀ। ਉਹਨਾਂ ਨੇ ਬਹੁਤ ਵੱਡੀ ਗੱਲ ਲਾ ਕੇ ਕਹੀ ਆ ਮਹਾਭਾਰਤ ਦੇ ਪ੍ਰਕਰਨ ਦਾ ਹਵਾਲਾ ਦੇ ਕੇ।
ਇਹਦੇ ਮਤਲਬ ਦੇਖੋ ਇਹਦੇ, ਬਿਲਕੁਲ ਬਿਲਕੁਲ, ਨਿਚੋੜ ਵੇਖੋ ਕੀ ਨਿਕਲਦਾ।
ਹਾਂਜੀ, ਹੁਣ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਤੇ ਨਾ ਮੈਨੂੰ ਮਰਿਆਂ ਚੋਂ ਤੇ ਨਾ ਜਿਉਂਦਿਆਂ ਚੋਂ ਛੱਡਣ ਦਾ ਯਤਨ ਕੀਤਾ ਮਤਲਬ ਆ ਤਿੰਨ ਉਹਨਾਂ ਦੀ ਸਪੀਚ ਦੇ ਨੁਕਤੇ ਸੀਗੇ।
ਹੂੰ ਜੀ।
ਹੁਣ ਮੈਂ ਹੈਰਾਨ ਆ ਕਿ ਐਡੀ ਵੱਡੀ ਚਰਚਾ ਚੱਲੀ ਗੁਰਿੰਦਰ ਸਿੰਘ ਢਿੱਲੋਂ ਨਾਲ ਇਹਨਾਂ ਦੀ ਬੰਦ ਕਮਰਾ ਇੱਕ ਘੰਟੇ ਦੀ ਮੀਟਿੰਗ ਤੋਂ ਬਾਅਦ ਇਹਨਾਂ ਨੇ ਰਿਐਕਟ ਨਹੀਂ ਕੀਤਾ ਉਹਦੇ ਤੇ।
ਹੂੰ ਜੀ ਜੀ। ਹੂੰ
ਇਹ ਇਹ ਕੁਝ ਚੀਜ਼ਾਂ ਆਪਣੇ ਆਪ ਦੇ ਵਿੱਚ ਬੜੀਆਂ ਕਹਿ ਲਓ ਕਿ ਬੁਝਾਰਤ ਜੀ ਵਾਲੀਆਂ ਹੋ ਜਾਂਦੀਆਂ ਨੇ ਨਾ, ਕਿ ਜਦੋਂ ਲੋਕ ਇਸ ਗੱਲ ਦਾ ਜਵਾਬ ਮੰਗ ਰਹੇ ਸੀਗੇ, ਸਿੱਖ ਫਿਲਾਸਫਰ ਵੀ ਦੱਸ ਰਹੇ ਸੀਗੇ ਕਿ ਸਿਧਾਂਤਕ ਤੌਰ ਤੇ ਸਿੱਖਾਂ ਦੇ ਇਹਨਾਂ ਦੇ ਨਾਲ ਵਖਰੇਵੇਂ ਨਿਰੰਕਾਰੀਆਂ ਤੋਂ ਵੀ ਪਹਿਲਾਂ ਦੇ ਆ।
ਹੂੰ ਜੀ। ਹੂੰ
ਤਾਂ ਹਾਲੇ ਵੀ Giani Harpreet Singh ਬੇਸ਼ੱਕ ਉਹ ਹਾਲ ਦੀ ਘੜੀ SGPC ਬੰਨੀਓ ਜੋ ਉਹਨਾਂ ਦੀ ਜਥੇਦਾਰ ਦੇ ਤੌਰ ਤੇ ਸੇਵਾ ਉਹਦੇ ਤੋਂ ਹਟ ਗਏ ਨੇ, ਪਰ ਬਾਵਜੂਦ ਇਸ ਦੇ ਇੱਕ ਬਹੁਤ ਵੱਡਾ ਸਿੱਖਾਂ ਦਾ ਤਬਕਾ ਉਹਨਾਂ ਨੂੰ ਲੀਡਰ ਮੰਨ ਰਿਹਾ।
ਜੀ। ਹੂੰ ਹੂੰ
ਤਾਂ ਇਹ ਮੀਟਿੰਗ ਤੇ ਉਹਨਾਂ ਨੇ ਕੋਈ ਰਿਐਕਸ਼ਨ ਹੀ ਨਹੀਂ ਦਿੱਤਾ। ਇਹ ਇੱਕ ਕਮਾਲ ਦਾ ਮਸਲਾ ਹੈ ਸਭ।
ਬਿਲਕੁਲ।
ਇਹ ਤਾਂ ਗਿਆਨੀ ਹਰਪ੍ਰੀਤ ਸਿੰਘ ਹੀ ਕਲੀਅਰ ਕਰ ਸਕਦੇ ਆ ਤੇ ਉਹ ਕਰ ਵੀ ਦੇਣਗੇ, ਵੇਲਾ ਆਊਗਾ।
ਜੀ ਜੀ ਜੀ। ਹੂੰ।
ਦੂਜੇ ਪਾਸੇ ਹੁਣ ਦੇਖੋ ਇਹ ਮਸਲਾ ਇਸੇ ਕਰਕੇ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨੂੰ ਆਪਾਂ ਹੁਣ ਇਦਾਂ ਹੀ ਸਮੇਟ ਸਕਦੇ ਹਾਂ ਕਿ ਦੇਖੋ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਬੋਲਣਾ ਤੇ ਕਹਿਣਾ ਕਿ ਮੈਂ ਡਟਿਆ ਰਹਾਂਗਾ, ਇਹ ਸੰਕੇਤ ਦਿੰਦਾ ਹੈ ਕਿ ਕਹਾਣੀ ਇੱਥੇ ਖਤਮ ਨਹੀਂ ਹੋਏਗੀ।
ਹੂੰ ਹੂੰ। ਜੀ। ਹੂੰ। ਜੀ।
ਕਹਾਣੀ ਕੋਣ ਬਣ ਸਕਦਾ ਜਿਹਦੇ ਤੇ ਆਪਾਂ ਅੱਗੇ ਵੀ ਕਿਤੇ ਨਾ ਕਿਤੇ ਇੱਕ ਕਹਿ ਲਓ ਕਿ ਸੰਭਾਵਨਾ ਰੱਖੀ ਹੈ ਕਿ ਹੋ ਸਕਦਾ ਹੈ ਕਿ ਯਤਨ ਕੀਤਾ ਜਾਵੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲੀਡ ਕਰਵਾਇਆ ਜਾਵੇ।
ਕੋਈ ਹੋਰ ਇਹਦਾ ਕੋਣ ਬਣ ਸਕਦਾ ਕਿਸੇ ਵੀ। ਜੀ। ਹੂੰ। ਜੀ।
ਲੀਡ ਉਹ ਕਿੱਥੋਂ ਕਰਦੇ ਆ, ਇਹ ਹਾਲ ਦੀ ਘੜੀ ਕਹਿ ਲਓ ਕਿ ਆਪਾਂ ਛੱਡ ਦਿੰਦੇ ਆ ਸਮੇਂ ਤੇ, ਕਿਸੇ ਨਵੇਂ ਸੰਗਠਨ ਤੋਂ ਜਾਂ ਪੁਰਾਣੇ ਸੰਗਠਨ ਤੋਂ, ਉਹ ਉਹ ਇੱਕ ਬਾਅਦ ਦਾ ਵਿਸ਼ਾ ਹੈ।
ਹੂੰ। ਜੀ ਜੀ ਜੀ। ਹੂੰ।
ਤੇ ਦੂਜੀ ਗੱਲ ਹੈ ਕਿ ਉਧਰੋਂ ਵੀ ਤੁਸੀਂ ਦੇਖੋ ਕਿ ਫੈਸਲਾ ਲੈਣਾ ਹੈ ਅਸਤੀਫੇ ਤੇ ਜਾਂ ਕੁਛ ਵੀ, ਇਹ ਸਾਰੀਆਂ ਚੀਜ਼ਾਂ, ਤਾਂ ਉਧਰੋਂ ਇਹਨਾਂ ਦਾ ਲਟਕਾ ਵੀ ਪੈਦਾ ਕਰ ਦਿੱਤਾ ਗਿਆ।
ਜੀ।
ਮਤਲਬ ਕਿ ਦੂਜਿਆਂ ਨੇ ਵੀ ਇਹੀ ਸੀ ਸੋਚੀ ਆ ਕਿ ਇਸ ਮਹੀਨੇ ਦੇ ਵਿੱਚ ਉਹ ਫੈਸਲੇ ਹੋਣੇ ਆ ਤੇ ਮਹੀਨਾ ਇਹਨਾਂ ਤੇ ਕਹਿ ਲਓ ਕਿ ਇਹ ਕਮੇਟੀ ਵਾਲਾ ਜਿਹੜਾ ਕੰਮ ਆ ਉਹ ਦੱਬੀ ਰੱਖੋ।
ਲਟਕਾ ਵੀ ਪੈਦਾ। ਹੂੰ। ਜੀ ਜੀ। ਹੂੰ।
ਸੋ ਕੁੱਲ ਮਿਲਾ ਕੇ ਕਹਾਣੀ ਇੱਥੇ ਜੇ ਆ ਕੇ ਤੇ ਖੜ ਜਾਂਦੀ ਆ।
ਜੀ।
ਦੇਖੋ ਅੱਗੇ ਕੀ ਬਣਦਾ, ਪਰ ਇਹਨਾਂ ਕੁਝ ਦਿਨਾਂ 'ਚ ਕਿਉਂਕਿ ਇੱਕ ਦਸੰਬਰ ਤੱਕ ਆ ਇੱਕ ਜਨਵਰੀ ਤੱਕ ਸਿਆਸੀ ਤੌਰ ਤੇ ਜਾਂ ਸਰਗਰਮੀਆਂ ਦੇ ਤੌਰ ਤੇ, ਖਾਸ ਤੌਰ ਤੇ ਦਸੰਬਰ ਪੰਦਰਾਂ ਤੋਂ ਬਾਅਦ ਆਪਣੇ ਇੱਥੇ ਜਿਹੜੀਆਂ ਸਰਗਰਮੀਆਂ ਬੜੀਆਂ ਮੱਠੀਆਂ ਹੋ ਜਾਂਦੀਆਂ, ਤਾਂ ਹੁਣ ਹੁਣ ਇਹ ਕੰਮ ਚੱਲੇਗਾ, ਫਿਰ ਬਾਅਦ 'ਚ ਪਤਾ ਲੱਗਦਾ ਜਾਏਗਾ ਕਿ ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ। ਜੀ ਜੀ ਜੀ। ਸਰਗਰਮੀਆਂ ਘੱਟ ਜਾਂਦੀਆਂ ਨੇ ਬਿਲਕੁਲ। ਜੀ ਜੀ ਜੀ। ਹੂੰ। ਜੀ ਜੀ। ਇਹ ਇੱਕ ਕਮੈਂਟ ਮਿੰਟ ਜੀ ਪੜ੍ਹਦੇ ਹਾਂ ਮੈਂ, ਫਿਰ ਆਪਾਂ ਇਸ ਗੱਲ ਨੂੰ ਮੁਕੰਮਲ ਕਰਕੇ ਅੱਗੇ ਨੂੰ ਚੱਲਾਂਗੇ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਜਿਹੜਾ ਜਵਾਬ ਹੈ ਪੂਰੀ ਤਰ੍ਹਾਂ ਸਿਆਸੀ ਸੀ ਕਹਿੰਦੇ, ਤੇ ਸੁਣਨ ਵਿੱਚ ਆ ਰਿਹਾ ਕਿ ਕਹਿੰਦੇ ਆਉਣ ਵਾਲੇ ਦਿਨਾਂ, ਮਾਫ ਕਰਨਾ ਮੈਂ ਪੜ੍ਹਦੇ ਹਾਂ ਪੂਰਾ, ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਨਵਾਂ ਅਕਾਲੀ ਦਲ ਬਣ ਰਿਹਾ ਤੇ ਉਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਹੋ ਸਕਦੇ ਹਨ ਕਹਿੰਦੇ।
ਹਾਂਜੀ ਜੀ ਜੀ ਲਓ ਜੀ ਬਾਈ, ਆਪਾਂ ਹੁਣ ਦੇਖੋ ਸਾਰੇ ਆਪਾਂ ਇੱਕ ਕਿਆਸ ਅਰਾਈ ਲਾ ਰਹੇ ਹਾਂ ਨਾ, ਤੇ ਜੇ ਮਤਲਬ ਕਿ ਕਿਆਸ ਅਰਾਈ ਸੱਚ ਹੋ ਗਈ ਤਾਂ ਫਿਰ ਤੁਸੀਂ ਸਭ ਤੋਂ ਪਹਿਲਾਂ ਆ ਕੇ ਆਡੀਅੰਸ ਨੂੰ ਕ੍ਰੈਡਿਟ ਦੇਣਾ ਹੈ।
ਜੀ ਜੀ। ਜੀ। ਹਾਂ ਬਿਲਕੁਲ, ਕਿ ਜਿਵੇਂ ਥੋੜਾ ਆਪਾਂ ਸੋਚ ਰਹੇ ਹਾਂ ਦੂਸਰੇ ਵੀ ਉਸੇ ਤਰ੍ਹਾਂ ਸੋਚ ਰਹੇ ਆ।
ਜੀ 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 ਸਰ, ਬਿਲਕੁਲ ਬਿਲਕੁਲ।
ਮਾਘੀ ਮੇਲੇ ਤੇ ਕਹਿੰਦੇ ਹੋ ਸਕਦਾ ਨਵੀਂ ਪਾਰਟੀ ਦਾ ਐਲਾਨ ਹੋ ਸਕਦਾ, ਰੁਪਿੰਦਰ ਸਿੰਘ ਜੀ ਕਹਿ ਰਹੇ ਨੇ।
ਨਹੀਂ, ਇਸ ਗੱਲ ਦੀ ਸੰਭਾਵਨਾ ਤੇ ਹੈ, ਸੰਭਾਵਨਾ ਹੈ, ਕਿਉਂਕਿ ਰਖੜਾ ਸਾਹਿਬ ਦਾ ਉੱਥੇ ਬੈਠਣਾ, ਰਖੜਾ ਸਾਹਿਬ ਦਾ ਇਹ ਕਹਿ ਦੇਣਾ ਕਿ ਜੀ ਜਿਹੜੀਆਂ ਵਿਚਾਰਾਂ ਹੋਈਆਂ ਨੇ ਉਹਨਾਂ ਦੇ ਵਿੱਚ ਪੰਥ ਵਾਸਤੇ ਤੇ ਅਕਾਲੀ ਦਲ ਵਾਸਤੇ ਚੜ੍ਹਦੀ ਕਲਾ ਲਈ ਕਿ ਗਿਆਨੀ ਹਰਪ੍ਰੀਤ ਸਿੰਘ ਬਾਰੇ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਕਿਹਾ ਕਿ ਤੁਸੀਂ ਕਰ ਸਕਦੇ ਹੋ, ਤਾਂ ਉਹਦਾ ਸੰਕੇਤ ਫਿਰ ਉਹਨਾਂ ਦੇ ਬਿਆਨ ਤੋਂ ਤੇ ਹੋ ਹੀ ਜਾਂਦਾ ਹੈ।
ਤੇ ਜੀ। ਹੂੰ। ਜੀ ਜੀ। ਜੀ। ਬਿਲਕੁਲ। ਜੀ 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 ਉਹਨਾਂ ਨੇ ਕਿਹਾ ਤਾਂ ਠੀਕ ਹੀ ਕਿਹਾ ਹੋਣਾ, ਕਈ ਵਾਰੀ ਇੱਦਾਂ ਹੁੰਦਾ ਨਾ ਆਪਾਂ ਅਗਲੇ ਦੀ ਮੰਨ ਲੈਂਦੇ ਹਾਂ ਵੀ ਸਾਡੇ ਨਾਲੋਂ ਜ਼ਿਆਦਾ ਉਹਨੂੰ ਭਰੋਸਾ ਹੈ।
ਜੀ ਜੀ
ਬਾਬਾ ਗੁਰਿੰਦਰ ਸਿੰਘ ਜੀ ਕਹਿੰਦੇ ਕਈ ਹਸਤੀਆਂ ਨੂੰ ਮਿਲ ਰਹੇ ਅੱਜ ਕੱਲ੍ਹ। ਹਾਂ, ਪਿਛਲੇ ਦਿਨੀ ਆਪਾਂ ਗੱਲ ਵੀ ਕੀਤੀ, ਹੋਰ ਵੀ ਹੁਣ ਕਹਿੰਦੇ ਕਈ ਗਰੁੱਪਾਂ ਦੇ ਮਾਲਕਾਂ ਨੂੰ ਮਿਲ ਰਹੇ ਆ ਉਹ।
ਇਹ ਤਾਂ ਹੈ ਜੀ।
ਤੇ
ਦੇਖੋ ਹੁਣ ਕਹੇ ਕੀ ਗੱਲ ਹੈ ਬਈ, ਇੱਥੇ ਕੁਝ ਵੀ ਪਤਾ ਨਹੀਂ ਲੱਗਦਾ, ਇੱਥੇ ਕੱਖ ਵੀ ਪਤਾ ਨਹੀਂ ਲੱਗਦਾ ਕੌਣ ਕਿਹਦੇ ਵੱਲੋਂ ਪਲੇ ਕਰ ਰਿਹਾ, ਠੀਕ ਹੈ ਨਾ ਜੀ।
ਹੂੰ। ਹੂੰ। ਜੀ।
ਉਹਦਾ ਰੋਲ ਜਿਹੜਾ ਉਹ ਬਾਹਰੀ ਕੀ ਆ, ਅੰਦਰੂਨੀ ਕੀ ਹੈ ਸਾਹਿਬ, ਤਾਂ ਠੀਕ ਹੈ ਨਾ।
ਹੂੰ।
ਅੱਜ ਕੱਲ੍ਹ ਇਹੀ ਤੇ ਇੱਕ ਸਮੱਸਿਆ ਹੈ ਨਾ ਕਿ ਜੀ ਸਾਧੂ ਸੰਤ ਵੀ ਲੀਡਰੀ ਕਰ ਲੈਂਦੇ ਆ।
ਜੀ।
ਇਹ ਇਸ ਦੇਸ਼ ਦਾ ਇਸ ਵੇਲੇ ਕਹਿ ਲੋ ਕਿ ਬਈ ਮਿਸਾਲੀ ਪ੍ਰਕਰਨ ਹੈ, ਰਾਮਦੇਵ ਤੋਂ ਲੈ ਕੇ ਡੇਰਾ ਮੁਖੀ ਤੱਕ ਸਾਰਿਆਂ ਨੇ ਸਿਆਸਤ ਦਾ ਚੱਸ ਤੇ ਜਿਹੜਾ ਉਹ ਕਿਤੇ ਨਾ ਕਿਤੇ
ਹੂੰ। ਜੀ। ਹੂੰ। ਕਿਆ ਉਹ ਕਿਸੇ ਨੇ ਸਾਹਮਣੇ ਆ ਕੇ, ਕਿਸੇ ਨੇ ਪਿੱਛੇ ਬਹਿ ਕੇ ਲਿਆ ਹੈ।
ਲਿਆ ਹੈ ਜੀ।
ਜ਼ਰੂਰ, ਬਿਲਕੁਲ।
ਹਾਂਜੀ ਹਾਂਜੀ। ਹੁਣ ਹੋ ਸਕਦਾ, ਕਿਉਂਕਿ ਮੈਂ ਅੱਗੇ ਵੀ ਕਿਹਾ ਸੀਗਾ ਕਿ ਐਲਾਨੀਆ ਇਹ ਡੇਰਾ ਜਿਹੜਾ ਹੈ ਉਹ ਰਾਜਨੀਤੀ 'ਚ ਦਖਲ ਨਹੀਂ ਦਿੰਦਾ, ਪਰ ਰਾਜਨੀਤੀ ਤੋਂ ਪਰੇ ਨਹੀਂ ਰਹਿੰਦਾ।
ਜੀ। ਹੂੰ, ਹਾਂ, ਬਿਲਕੁਲ ਬਿਲਕੁਲ।
ਦੋਵੇਂ ਚੀਜ਼ਾਂ ਨੇ। ਉਹ ਕਹਿੰਦੇ ਹੁੰਦੇ ਨਾ, ਗੁੜ ਖਾਣਾ ਗੁਲਗੁਲਿਆਂ ਤੋਂ ਪਰਹੇਜ਼।
ਸਹੀ ਗੱਲ ਹੈ, ਬਿਲਕੁਲ ਬਿਲਕੁਲ, ਅਰਥ ਇੱਕੋ ਜਿਹੇ ਲਗਭਗ। ਆ ਮਿੰਟੂ, ਜਿਵੇਂ ਤੁਸੀਂ ਕਹਿ ਰਹੇ ਸੀ ਨਾ ਕਿ ਪਤਾ ਨਹੀਂ ਲੱਗਦਾ ਕਿਹੜੇ ਪਾਸੇ ਕੌਣ ਕਿੱਧਰ ਦੀ ਗੇਮ ਖੇਡ ਰਿਹਾ, ਕਿਹਦੇ ਨਾਲ ਖੇਡ ਰਿਹਾ।
ਜੀ ਸਰ।
ਕਹਿੰਦੇ ਮਾਲਦੀਵ ਦੇ ਵਿੱਚ ਵੀ ਵਿਰੋਧੀ ਧਿਰ ਦੇ ਨਾਲ ਮਿਲ ਕੇ ਰਾਅ ਵਾਲੇ ਕੋਈ ਗੇਮ ਖੇਡ ਗਏ। ਕਹਿੰਦੇ ਕੀ ਗੇਮ ਖੇਡ ਗਿਆ, ਇਹ ਵੀ ਥੋੜ੍ਹਾ ਜਿਹਾ ਸਪਸ਼ਟ ਕਰ ਦਿਓ ਸਾਡੇ ਨਾਲ।
ਹਾਂ, ਦੇਖੋ ਗੱਲ ਇਹ ਆ ਕਿ ਇਹ ਨਾ ਵਾਸ਼ਿੰਗਟਨ ਪੋਸਟ ਨੇ ਇੱਕ ਖੁਲਾਸਾ ਕੀਤਾ।
ਜੀ।
ਵਾਸ਼ਿੰਗਟਨ ਪੋਸਟ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਬਾਰੇ ਤੇ ਉੱਥੋਂ ਦੇ ਲੀਡਰ ਵੀ ਕਹਿ ਦਿੰਦੇ ਆ ਕਿ ਡੀਪ ਸਟੇਟ ਵਾਲਾ ਅਖਬਾਰ ਹੀ ਹੈ।
ਆਹੋ।
ਆ ਕੈਨੇਡਾ ਵਾਲੀ ਵੀ ਤੇ ਖਬਰ ਤੁਹਾਨੂੰ ਪਤਾ ਨਾ ਜਦੋਂ ਉੱਥੋਂ ਉੱਥੋਂ ਆਈ ਸੀਗੀ, ਬੜੀ ਉਹਦੀ ਵੀ ਚਰਚਾ ਹੋਈ।
ਉਹ ਉੱਥੋਂ ਹੀ ਆਈ ਸੀ, ਬਿਲਕੁਲ ਜੀ। ਹੂੰ।
ਤਾਂ ਸਰ ਇਹਦੇ 'ਚ ਹੁਣ ਜਿਹੜੀਆਂ ਚੀਜ਼ਾਂ ਨੇ ਕਿ ਤੁਹਾਨੂੰ ਪਤਾ ਮਾਲਦੀਵ ਦੇ ਵਿੱਚ ਮੋਇਜ਼ੂ ਬਣ ਗਏ ਰਾਸ਼ਟਰਪਤੀ। ਜਿਹੜਾ ਮਾਲਦੀਵ ਹੈ ਨਾ, ਹੁਣ ਤੁਸੀਂ ਮਾਲਦੀਵ ਨਾਲ ਤੁਹਾਨੂੰ ਪਤਾ ਟਸਲ ਵੀ ਚੱਲ ਪਈ ਜਦੋਂ ਜਿਹੜੇ ਸੰਘੀਆਂ ਦੇ ਹੈਗੇ ਆ, ਉਹ ਕਹਿੰਦੇ ਅਸੀਂ ਉਹ ਕਿਹੜਾ ਸੀਗਾ, ਕਿਹੜੀ ਅੰਡੇਮਾਨ ਨੂੰ ਸ਼ਾਇਦ ਉੱਥੇ ਬਣਾਵਾਂਗੇ, ਅਸੀਂ ਮਾਲਦੀਵ ਜਾਣਾ ਹੀ ਨਹੀਂ, ਛੁੱਟੀਆਂ ਇਹਨਾਂ ਦਾ ਬਾਈਕਾਟ ਕਰੋ, ਕਿਉਂਕਿ ਮਾਲਦੀਵ ਦੇ ਵਿੱਚ ਟੂਰਿਜ਼ਮ ਹੈ, ਉਹਨਾਂ ਦੀ ਰੋਜੀ ਰੋਟੀ ਦਾ ਆਧਾਰ ਟੂਰਿਜ਼ਮ ਹੈ ਤੇ ਇੰਡੀਅਨ ਟੂਰਿਸਟ ਉੱਥੇ ਬਹੁਤ ਜਾਂਦੇ ਕਿਉਂਕਿ ਸਸਤੇ 'ਚ ਕੰਮ ਸਰ ਜਾਂਦਾ।
ਰਾਸ਼ਟਰਪਤੀ ਜੀ। ਹੂੰ। ਜੀ। ਹੂੰ। ਸਭ ਤੋਂ ਵੱਡਾ ਆਧਾਰ ਟੂਰਿਜ਼ਮ, ਬਿਲਕੁਲ।
ਤੇ ਪਰ ਮੁਲਕ ਜਿਹੜਾ ਹੈ ਖੂਬਸੂਰਤੀ ਦੇ ਪੱਖ ਤੋਂ ਬੜਾ ਹੀ ਸ਼ਾਨਦਾਰ ਆ।
ਜੀ ਜੀ। ਹੂੰ। ਬਿਲਕੁਲ।
ਅੱਛਾ, ਉਹ ਚੱਲਿਆ ਕੰਮ, ਉਹ ਮੋਇਜ਼ੂ ਜਿਹੜੇ ਆ ਉਹ ਸਮਝੇ ਜਾਂਦੇ ਸੀ ਕਿ ਪ੍ਰੋ ਚਾਈਨਾ ਨੇ, ਪਹਿਲੇ ਰਾਸ਼ਟਰਪਤੀ ਉਹ ਪ੍ਰੋ ਇੰਡੀਅਨ ਸੀਗੇ।
ਹੂੰ।
ਮੋਇਜ਼ੂ ਨੇ ਤੇ ਇਲੈਕਸ਼ਨ ਹੀ ਇਸ ਬਿੰਦੂ ਤੇ ਲੜਿਆ, ਇਸ ਨੁਕਤੇ ਤੇ ਲੜਿਆ।